ਹੁਸ਼ਿਆਰਪੁਰ 'ਚ ਸ਼ਰਾਬ ਦੀ ਨਾਜਾਇਜ਼ ਢੰਗ ਨਾਲ ਤਸਕਰੀ ਕਰਨ ਵਾਲਿਆਂ ਦਾ ਬੋਲਬਾਲਾ ਲਗਾਤਾਰ ਵੱਧਦਾ ਹੀ ਦਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਹੀ ਬੇਹੱਦ ਨਜ਼ਦੀਕੀ ਪਿੰਡ ਖਾਨਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਦੁਪਹਿਰ ਰੇਡ ਮਾਰਨ ਗਈ ਐਕਸਾਈਜ਼ ਵਿਭਾਗ ਦੀ ਟੀਮ ਤੇ ਕੁਝ ਬਦਮਾਸ਼ਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਗੱਡੀਆਂ ਦੀ ਵੀ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ ਗਈ। ਇਸ ਵਾਰਦਾਤ 'ਚ ਐਕਸਾਈਜ਼ ਵਿਭਾਗ ਦੇ ਤਿੰਨ ਕਰਮੀ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਜ਼ਖਮੀ ਕਰਿੰਦਿਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੁਹੱਲਾ ਭਗਤ ਨਗਰ 'ਚ ਨਾਜਾਇਜ਼ ਸ਼ਰਾਬ ਦੀ ਤਸਕਰੀ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਰੇਡ ਵੀ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਇਸ ਗੱਲ ਤੋਂ ਖਫਾ ਹੋਏ ਬਦਮਾਸ਼ਾਂ ਵੱਲੋਂ ਸਾਡੀ ਟੀਮ ਤੇ ਅੱਜ ਸੋਚੀ ਸਮਝੀ ਸਾਜ਼ਿਸ਼ ਤਹਿਤ ਹਮਲਾ ਕਰ ਦਿੱਤਾ ਤੇ ਸਾਡੀ ਗੱਡੀਆਂ ਦੀ ਵੀ ਭੰਨਤੋੜ ਕੀਤੀ। ਦੂਜੇ ਪਾਸੇ ਥਾਣਾ ਮਾਡਲ ਟਾਊਨ ਦੇ ਐਸਐਚਓ ਗਗਨਦੀਪ ਸਿੰਘ ਸੇਖੋਂ ਦਾ ਕਹਿਣਾ ਕਿ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਪਾਲਾ ਭਾਜੀ।
ਇਹ ਸਰ, ਇਹ ਕਿੱਥੇ ਦੇ ਵਾਕਿਆ ਤੇ ਕਿੱਦਾਂ ਹੋਈ ਹੈ ਜਿਹੜਾ?
ਇਹ ਸਰ, ਮੈਂ ਆਰਡੀ ਇੰਟਰਪ੍ਰਾਈਜ਼ ਵੱਲੋਂ ਰੇਡ ਪਾਰਟੀ ਇੰਚਾਰਜ ਦਾ ਕੰਮ ਕਰਦਾ। ਕੱਲ੍ਹ ਸਾਤੋਂ ਇਨਫੋਰਮੇਸ਼ਨ ਸੀਗੀ ਕਿ ਭਗਤ ਨਗਰ ਪਾਲੋ ਦੇ ਮੁੰਡਿਆਂ ਦੇ ਘਰ ਸ਼ਰਾਬ ਪਈ ਆ। ਅਸੀਂ ਸੀਆਈਏ ਸਟਾਫ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਰੇਡ ਕੀਤੀ ਤੇ ਸਾਨੂੰ ਸ਼ਰਾਬ ਵੀ ਬਰਾਮਦ ਹੋ ਗਈ ਤੇ ਅਸੀਂ ਸੀਆਈਏ ਸਟਾਫ ਮੁਕੱਦਮਾ ਵੀ ਦਰਜ ਕਰਵਾਇਆ। ਉਹਦੀ ਰੰਜਿਸ਼ ਰੱਖਦਿਆਂ ਇਹਨਾਂ ਨੇ ਅੱਜ ਅਸੀਂ ਜਦੋਂ ਆਪਣੇ ਸਰਕਲ 'ਚ ਗੇੜਾ ਮਾਰਦੇ ਸੀ, ਸਾਤੋਂ ਦੋ ਤਿੰਨ ਦੁਕਾਨਾਂ ਦਾ ਕੈਸ਼ ਵੀ ਸੀਗਾ 60-70 ਹਜ਼ਾਰ ਰੁਪਈਆ ਤੇ ਹੋਰ ਵੀ, ਤੇ ਇਹਨਾਂ ਨੇ ਦੋ ਗੱਡੀਆਂ ਸਾਡੇ ਹਲਦੋ ਖਾਨਪੁਰ ਸਾਡੇ ਠੇਕੇ ਦੇ ਮੂਹਰੇ ਹੀ, ਜਦੋਂ ਆਪਾਂ ਤੀਸਰੇ ਚੌਥੇ ਠੇਕੇ ਦਾ ਕੈਸ਼ ਚੱਕਣ ਲੱਗੇ ਹਾਂ, ਇੱਕ ਗੱਡੀ ਵੋਕਸਵੈਗਨ ਦੀ ਵਿੰਟੋ ਮੂਹਰੇ ਲਿਆ ਕੇ ਲਾ ਦਿੱਤੀ ਤੇ ਇੱਕ ਗੱਡੀ ਪਿੱਛੇ ਲਿਆ ਕੇ ਲਾ ਦਿੱਤੀ, ਬਾਕੀ ਐਕਟਿਵਾ ਤੇ ਸੀਗੇ। ਇਹ 20-25 ਜਾਣੇ ਸੀ। ਪਿਸਟਲ ਦੀ ਨੋਕ ਤੇ ਇਹਨਾਂ ਨੇ ਗੱਡੀ ਦੀ ਪਿਸਟਲ ਦਿਖਾ ਕੇ ਗੱਡੀ ਰੁਕਵਾਈ, ਬਾਕੀ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਖੰਡੇ ਦਾਤਰ ਮਾਰਨੇ ਸ਼ੁਰੂ ਕਰਤੇ। ਮੇਰੇ ਕਾਫੀ ਸੱਟਾਂ ਲੱਗੀਆਂ, ਖੰਡੇ ਦਾ ਮਾਰੇ ਆ ਤੇ ਇੱਟਾਂ ਮਾਰੀਆਂ ਵਾ, ਤੇ ਮੇਰੇ ਨਾਲ ਦੇ ਜਿਹੜੇ ਸਾਥੀ ਸੀਗੇ, ਮੇਰਾ ਡਰਾਈਵਰ, ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਮੇਰੇ ਤੀਸਰੇ ਬੰਦੇ ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਅਸੀਂ ਤਿੰਨ ਬੰਦੇ ਸੀਗੇ, 15-20 ਬੰਦੇ ਤੋਂ ਜ਼ਿਆਦਾ ਹੀ ਸੀਗੇ ਤੇ ਖੰਡੇ, ਡੰਡੇ, ਬੇਸਬਾਲ ਤੇ ਆਪਣੇ ਪਿਸਟਲ ਇਹਨਾਂ ਦੇ ਕੋਲ ਸੀਗੇ।
ਤੁਸੀਂ ਕਿੰਨੇ ਬੰਦੇ ਟੋਟਲ ਸੀ? ਤੇ ਫਿਰ ਤੁਹਾਨੂੰ ਇੱਥੇ ਭਰਤੀ ਕਿਹਨਾਂ ਨੇ ਕਰਵਾਇਆ?
ਅਸੀਂ ਆਪਣੇ ਜਿਹੜੇ ਸਾਡੇ ਜੀਐਮ ਦਵਿੰਦਰ ਭਾਜੀ, ਉਹਨਾਂ ਨੂੰ ਕਾਲ ਕੀਤੀ ਕਿ ਭਾਜੀ ਸਾਡੇ ਨਾਲ ਇੱਦਾਂ ਇੱਦਾਂ ਸਾਡੇ ਠੇਕੇ ਸਾਹਮਣੇ ਹੀ ਵਾਰਦਾਤ ਹੋ ਗਈ ਆ। ਤੇ
ਵਾਕਿਆ ਕਿੰਨੇ ਕੁ ਵਜੇ ਦਾ ਹੈ?
ਇਹ ਵਾਕਿਆ ਕਰੀਬ ਭਾਜੀ ਟਾਈਮ ਮੇਰੇ ਫੋਨ ਵਿੱਚ ਹੋਣਾ ਜਦੋਂ ਕਾਲ ਕੀਤੀ ਦਾ, ਅੰਦਾਜ਼ਾ 12 ਕੁ ਵਜੇ ਦਾ ਹੋਣਾ, 12, 12:30 ਵਜੇ ਦਾ।
ਅੰਦਾਜ਼ਾ? ਹੁਣ ਤੁਸੀਂ ਤਿੰਨ ਬੰਦੇ ਜ਼ਖਮੀ ਹੋ?
ਤਿੰਨ ਬੰਦੇ ਸੀਗੇ। ਜ਼ਿਆਦਾ ਉਹਨਾਂ ਨੇ ਇਹੀ ਕਿਹਾ ਕਿ ਹੁਣ ਤੁਸੀਂ ਰੇਡ ਮਾਰ ਕੇ ਦਿਖਾਓ ਭਗਤ ਨਗਰ ਮੁਹੱਲੇ, ਕਿ ਜਦ ਉੱਥੇ ਅੰਨੀ ਸ਼ਰਾਬ ਵਿਕਦੀ ਆ, ਸਾਰੇ ਹੁਸ਼ਿਆਰਪੁਰ ਨੂੰ ਪਤਾ ਉੱਥੇ ਅੰਨੀ ਸ਼ਰਾਬ ਵਿਕਦੀ ਆ। ਤੇ ਹੁਣ ਕਹਿੰਦਾ ਪਾਲੇ ਤੂੰ ਹੁਣ ਰੇਡ ਮਾਰ ਕੇ ਦਿਖਾ ਭਗਤ ਨਗਰ ਦੇ ਵਿੱਚ।
ਤੇ ਮੇਰੇ 'ਤੇ ਟਾਰਗੇਟ ਕਰਕੇ ਮੈਨੂੰ ਹੀ ਕਿਹਾ ਕਿ ਅਸਲਾ ਦਿਖਾ ਕੇ ਵੀ ਕਿ ਪਾਲੇ ਨੂੰ ਬਾਹਰ ਕੱਢ ਗੱਡੀ ਵਿੱਚੋਂ, ਤੇ ਮੇਰੇ ਨਾਲਦਿਆਂ ਦੇ ਵੀ ਕਾਫੀ ਸੱਟਾਂ ਮਾਰੀਆਂ ਤੇ ਮੇਰੇ ਵੀ ਕਾਫੀ ਸੱਟਾਂ ਮਾਰੀਆਂ ਇਹਨਾਂ ਨੇ। ਤੇ
ਨਜਾਇਜ਼ ਮਤਲਬ ਸ਼ਰਾਬ ਜਿਹੜੇ ਵੇਚਦੇ ਹੋਣ।
ਨਜਾਇਜ਼ ਸ਼ਰਾਬ ਵੇਚਦੇ ਭਾਜੀ, ਕਹਿ ਕੇ ਬ੍ਰਾਂਚ ਕਹਿ ਕੇ ਨਜਾਇਜ਼ ਸ਼ਰਾਬ ਵੇਚਦੇ ਆ। ਤੇ ਕੱਲ੍ਹ ਇਹਨਾਂ ਦੇ ਸ਼ਰਾਬ ਦੀ ਜਦੋਂ ਰੇਡ ਕੀਤੀ, ਉਹੀ ਇਹਨਾਂ ਨੇ ਅੱਜ ਖੁੰਦਕ ਕੱਢੀ ਸਾਡੇ ਨਾਲ। ਇਸ ਤਰ੍ਹਾਂ ਤਾਂ ਕੋਈ ਵੀ ਅੱਗੇ ਤੋਂ ਕਾਰੋਬਾਰ ਨਹੀਂ ਲਏਗਾ ਭਾਜੀ ਸ਼ਰਾਬ ਦਾ, ਜੋ ਇੱਦਾਂ ਧੱਕਾ ਹੋਏਗਾ। ਪ੍ਰਸ਼ਾਸਨ ਦਾ ਕੰਮ ਆ, ਇੱਕ ਸਰਕਾਰੀ ਕੰਮ ਆ, ਜੇ ਸਰਕਾਰੀ ਕੰਮ ਦੇ ਵਿੱਚ ਇਸ ਤਰ੍ਹਾਂ ਧੱਕਾ ਹੋਣ ਲੱਗ ਪਿਆ ਤੇ ਆਮ ਬੰਦਾ ਕੀ ਕਰੂਗਾ? ਗੱਡੀ ਵੀ ਤੋੜ ਦਿੱਤੀ ਆਪਣੇ ਵੱਲੋਂ ਤਾਂ, ਸਾਨੂੰ ਮਾਰ ਕੇ ਹੀ ਸੁੱਟ ਗਏ ਸੀਗਾ, ਮਰ ਗਏ ਹੋਣੇ ਤਿੰਨੇ ਜਾਣੇ ਵੇ, ਚਲੋ ਅਸੀਂ ਚਲੀਏ। ਪਾਲਾ ਦਾ ਦੱਲਾ ਮਰ ਗਿਆ ਹੋਣਾ, ਚਲੋ ਅਸੀਂ ਚਲੀਏ। ਆਪਣੇ ਵੱਲੋਂ ਤਾਂ ਇਹ ਮਾਰ ਕੇ ਸੁੱਟ ਗਏ ਸੀ ਸਾਨੂੰ।
police ਹੁਣ ਆ ਗਈ ਹੈ ਵੀ?
ਹੁਣ ਮੌਕੇ ਤੇ police ਆ ਗਈ ਹੈ ਜੀ, ਬਿਆਨ ਲੈ ਲਏ ਆ, ਸਭ ਕੁਝ ਆ ਗਿਆ, police ਦੀ ਕਾਰਵਾਈ ਚੱਲ ਰਹੀ ਹੈ।
ਜਿਹੜਾ ਠੇਕੇ ਤੇ ਜਿਹੜਾ ਹਮਲਾ ਹੋਇਆ, ਕਿੰਨਾ ਲੋਕਾਂ ਨੇ ਕੀਤਾ ਜਾਂ ਕਿੰਨੇ ਬੰਦੇ ਜ਼ਖਮੀ ਹੋਏ, ਕੋਈ ਜਾਣਕਾਰੀ?
ਇੱਕ ਸਾਨੂੰ ਇੱਕ ਹੁਣੀ ਰੀਸੈਂਟਲੀ ਜਿਹੜੇ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕਿ ਜਿਹੜੇ ਠੇਕੇਦਾਰ ਦੇ ਕਰਿੰਦੇ ਉਹਨਾਂ ਦੇ ਜਿਹੜੇ ਆ ਮਣੀ ਨਾਮਕ ਨੌਜਵਾਨ ਨੇ ਜਿਹੜਾ ਆ ਹਮਲਾ ਕੀਤਾ ਹੈ। ਇਹਦੇ ਸੰਬੰਧ ਵਿੱਚ ਅਸੀਂ ਸਿਵਲ hospital ਪੁੱਜੇ ਤੇ ਡਾਕਟਰ ਦੀ ਸਾਹਿਬ ਦੀ ਜਿਹੜੀ ਐਮਐਲਆਰ ਦੀ ਵੇਟ ਕਰ ਰਹੇ ਹਾਂ। ਜੋ ਬਿਆਨ ਇਹ ਦਰਜ ਕਰਾਉਣੀ ਉਸ ਐਸ ਪਰ ਸਟੇਟਮੈਂਟ ਜਿਹੜਾ ਆ ਜਿਹੜੀ ਮੁਕੱਦਮਾ ਦਰਜ ਕੀਤਾ ਜਾਵੇ।
ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ ਤੇ ਕਿੰਨੇ ਕੁ ਲੋਕ ਸੀ, ਕਿੰਨੀਆਂ ਕੁ ਗੱਡੀਆਂ ਦੇ ਵਿੱਚ ਆਏ ਸੀ?
ਬ੍ਰਦਰ, ਇਹ 11-12 ਵਜੇ ਦੀ ਗੱਲ ਆ, ਸਾਨੂੰ ਹੁਣ ਇਨਫੋਰਮੇਸ਼ਨ ਆਈ ਹੈ। ਇਹਦੇ ਸੰਬੰਧ ਵਿੱਚ ਜਦੋਂ ਸਟੇਟਮੈਂਟ ਲਿਖਾਣਗੇ ਫੇਰ ਹੀ ਮੈਂ ਤੁਹਾਨੂੰ ਕਲੀਅਰ ਦੱਸ ਸਕਦਾ।
ਕਿੰਨੀਆਂ ਕਿੰਨੀਆਂ ਵਾਹਨਾਂ ਚ ਆਏ ਸੀ ਤੇ ਜ਼ਖਮੀ ਕਿੰਨੇ ਹੋਏ ਨੇ?
ਬ੍ਰਦਰ, ਮੈਂ ਉਹੀ ਕਹਿ ਰਿਹਾ, ਦੋ ਬੰਦੇ ਜ਼ਖਮੀ ਹੋਏ ਚ।
ਅੱਛਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.